ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਸਰਬੋ ਕਮਲੀ, ਜਿਸ ਨੂੰ ਲਿਖਿਆ ਹੈ ਜੀ ਦਵਿੰਦਰ ਸਿੰਘ ਬਾਜਵਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਏਗੀ ਜੀ। ਅੱਜ ਤਾਂ ਟਾਈਮ ਨਾਲ ਉੱਠ ਖੜ੍ਹ, ਅੱਜ ਸੰਗਰਾਂਦ ਹੈ, ਮਸੀਂ ਮਹੀਨੇ ਬਾਅਦ ਦਿਨ ਇਹ ਆਉਂਦਾ ਹੈ। ਮਾਤਾ ਦੇ ਇਹਨਾਂ ਬੋਲਾਂ ਨੇ ਸਾਰੀ ਸੁਸਤੀ ਲਾਹ ਦਿੱਤੀ। ਇਸ ਕਰੋਨਾ ਮਹਾਂਮਾਰੀ ਕਾਰਨ ਸਕੂਲ ਬੰਦ ਹੋਣ ਹਰਦੀਪ ਨੂੰ ਘਰ ਰਹਿੰਦਿਆਂ 3 ਮਹੀਨੇ ਤੋਂ ਜ਼ਿਆਦਾ ਟਾਈਮ ਹੋ ਚੱਲਿਆ ਸੀ। ਜਦ ਜੀ ਕਰਦਾ ਸੌਣਾ, ਜਾਗਣਾ, ਬਾਹਰ ਲੋਕਾਂ ਜਾ ਕੇ ਲੋਕਾਂ ਬਾਰੇ ਗੱਲਾਂ ਕਰਨਾ ਉਸਨੂੰ ਚੰਗਾ ਨਹੀਂ ਸੀ ਲੱਗਦਾ। ਅੱਜ ਸੰਗਰਾਂਦ ਕਰਕੇ ਨਹਾ ਧੋ ਕੇ ਗੁਰੂ ਘਰ ਚੱਲ ਪਿਆ। ਅਰਦਾਸ ਵਿੱਚ ਸ਼ਾਮਲ ਹੋਇਆ ਤੇ ਸਮਾਪਤੀ ਤੇ ਘਰ ਵਾਪਸ ਆਉਣ ਲੱਗਾ ਤਾਂ ਪਤਾ ਲੱਗਾ ਕਿ ਨਿਸ਼ਾਨ ਸਾਹਿਬ ਤੇ ਚੋਲਾ ਸਾਹਿਬ ਦੀ ਸੇਵਾ ਕਰਨੀ ਹੈ। ਸੋ ਬਾਕੀ ਮੁੰਡਿਆਂ ਨਾਲ ਹਰਦੀਪ ਵੀ ਉੱਥੇ ਹੀ ਬੈਠ ਗਿਆ। ਪਿੰਡ ਦਾ ਨਿਊਜ਼ ਚੈਨਲ ਮੰਨਿਆ ਜਾਣ ਵਾਲਾ ਜਸਪ੍ਰੀਤ ਆ ਕੇ ਉਸ ਕੋਲ ਬੈਠ ਗਿਆ ਤੇ ਚੱਲ ਰਹੇ ਮੁੱਦਿਆਂ ਤੇ ਚਰਚਾ ਸ਼ੁਰੂ ਕੀਤੀ ਤੇ ਹਰਦੀਪ ਵੀ ਉਸ ਚਰਚਾ ਵਿੱਚ ਸ਼ਾਮਲ ਹੋ ਗਿਆ। ਅੱਜ ਕੱਲ੍ਹ ਗੁਰੂ ਘਰਾਂ ਵਿੱਚ ਵੀ ਬਹੁਤ ਮਨਮੱਤਾਂ ਚੱਲ ਰਹੀਆਂ ਨੇ। ਅੱਜ ਹੀ ਦੇਖ ਲਓ, ਬਾਹਰਲਿਆਂ ਦੇ ਜਵਾਕ ਗੁਰੂ ਘਰ ਸਾਹਿਬ ਤੋਂ ਮੱਥਾ ਟੇਕਣ ਤੋਂ ਪਹਿਲਾਂ ਜੋਤ ਅੱਗੇ ਖੜ੍ਹੇ। ਨਾਲੇ ਭਾਈ ਸਾਹਿਬ ਰੋਜ਼ ਅਰਦਾਸ ਵਿੱਚ ਕਹਿੰਦੇ ਨੇ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰ ਆ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ। ਫਿਰ ਦੂਜੀ ਜੋਤ ਦਾ ਕੀ ਕੰਮ? ਹਰਦੀਪ ਨੇ ਕਾਫੀ ਸਮੇਂ ਤੋਂ ਦਿਮਾਗ ਵਿੱਚ ਚੱਲ ਰਿਹਾ ਸਵਾਲ ਕਰ ਦਿੱਤਾ। ਬਿਲਕੁਲ ਮਾਸਟਰ ਜੀ, ਸਿੱਖ ਗੁਰੂਆਂ ਨੇ ਜਿਨ੍ਹਾਂ ਕਰਮ ਕਾਂਡਾਂ ਤੋਂ ਕੱਢਿਆ, ਅੱਜ ਸਾਰੇ ਉਹੀ ਕਰਮ ਕਾਂਡ ਗੁਰੂ ਘਰਾਂ 'ਚ ਹੋਣ ਲੱਗ ਪਏ ਨੇ। ਜਦੋਂ ਹੁਣ ਬਿਜਲੀ ਦੇ ਬਲਬ ਲੱਗੇ ਐ ਤਾਂ ਫਿਰ ਜੋਤ ਦਾ ਕੀ ਕੰਮ? ਜਸਪ੍ਰੀਤ ਨੇ ਆਪਣੀ ਆਦਤ ਅਨੁਸਾਰ ਉਂਗਲ ਕਰ ਉਤਾਂਹ ਨੂੰ ਚੁੱਕਦਿਆਂ ਆਪਣੀ ਸਾਰੀ ਗੱਲ ਰੱਖਦਿਆਂ ਕਿਹਾ। ਹੋਰ ਗੱਲਾਂ ਤਾਂ ਛੱਡੋ, ਗੁਰੂ ਘਰਾਂ 'ਚ ਬਿਨਾਂ ਸਿਫਾਰਸ਼ ਤੋਂ ਕਮਰਾ ਤੱਕ ਨਹੀਂ ਮਿਲਦਾ। ਭਾਈ ਭਤੀਜਾਵਾਦ ਚੱਲ ਪਿਆ ਹੈ। ਅੱਜ ਕੱਲ੍ਹ ਗੁਰੂ ਘਰਾਂ 'ਚ ਇੱਕ ਹੋਰ ਨਵੀਂ ਗੱਲ ਸੁਣ ਲਓ। ਸਰਕਾਰ ਮੱਤੇਵਾੜਾ ਜੰਗਲ ਕੱਟਣ ਪਿੱਛੇ ਲੱਗੀ ਹੋਈ ਹੈ। ਸਾਹ ਤਾਂ ਪਹਿਲਾਂ ਲੈਣਾ ਔਖਾ ਹੈ। ਸ਼ੁਕਰ ਹੈ ਲੱਖੇ ਸਿਧਾਣੇ ਵਰਗੇ ਅੜੇ ਬੈਠੇ ਆ ਉੱਥੇ। ਹੋਰ ਵੀ ਮੁੰਡਿਓ, ਕੀ ਗਿੱਲਾ ਪੀਹਣ ਪਾਈ ਬੈਠੇ ਹੋ? ਪ੍ਰਧਾਨ ਤੇਜਾ ਸਿੰਘ ਨੇ ਕੰਧ ਨਾਲ ਢੋਅ ਲਾ ਕੇ ਬੈਠਦਿਆਂ ਕਿਹਾ। ਤੇਜਾ ਸਿੰਘ ਦੇ ਕੋਲ ਹੀ ਜੱਗਾ ਸਰਪੰਚ, ਗੁਰੂ ਘਰ ਦੇ ਭਾਈ ਸਾਹਿਬ ਤੇ ਲਾਭੂ ਮਲੰਗ ਆ ਕੇ ਬੈਠ ਗਏ ਤੇ ਉਹਨਾਂ ਆਪਣੇ ਹੀ ਕਿਸੇ ਮਸਲੇ ਬਾਰੇ ਘੁਸਰ-ਮੁਸਰ ਕਰਨੀ ਸ਼ੁਰੂ ਕਰ ਦਿੱਤੀ। ਸਰਪੰਚ ਸਾਹਿਬ, ਕੀਤਾ ਜੇ ਕੋਈ ਹੱਲ? ਕੀ ਕਹਿੰਦੇ ਨੇ ਥਾਣੇ ਵਾਲੇ? ਮੈਨੂੰ ਮੇਰਾ ਹੱਕ ਮਿਲੂਗਾ ਭਾਜੀ? ਸਾਰੇ ਪਿੰਡ ਨੂੰ ਪਤਾ ਹੈ ਕਿੰਨਾ ਮਾਰਿਆ ਕੁੱਟਿਆ ਮੈਨੂੰ, ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਮੈਨੂੰ। ਹੁਣ ਮੈਂ ਕਿੱਥੇ ਮਰਾਂ? ਰੋਂਦਿਆਂ ਹੋਇਆਂ ਕੰਧ ਨਾਲ ਲੱਗ ਕੇ ਬੈਠਦਿਆਂ ਇੱਕ ਔਰਤ ਨੇ ਕਿਹਾ। ਹਰਦੀਪ ਨੇ ਉਸ ਔਰਤ ਨੂੰ ਪਹਿਲੀ ਵਾਰ ਦੇਖਿਆ ਸੀ।
ਉਸ ਔਰਤ ਦੀ ਉਮਰ 36-37 ਸਾਲ ਦੇ ਕਰੀਬ ਸੀ। ਕੱਦ ਦਰਮਿਆਨਾ ਜਿਹਾ ਸੀ। ਥੋੜ੍ਹੀ ਭਾਰੀ ਤੇ ਖੱਬੇ ਪਾਸੇ ਥੋੜ੍ਹਾ ਜਿਹਾ ਝੁਕ ਕੇ ਤੁਰਦੀ ਸੀ। ਉਸ ਦੇ ਨਾਲ ਇੱਕ 7-8 ਸਾਲ ਦਾ ਬੱਚਾ ਵੀ ਸੀ। ਰੋ-ਰੋ ਕੇ ਉਸ ਦੇ ਹੰਝੂ ਅੱਖਾਂ ਵਿੱਚ ਹੀ ਸੁੱਕ ਗਏ ਸਨ। ਦੇਖ ਭਾਈ, 2 ਦਿਨਾਂ ਤੋਂ ਤੈਨੂੰ ਅਸੀਂ ਸਮਝਾ ਰਹੇ ਹਾਂ ਕਿ ਤੇਰਾ ਇੱਥੇ ਕੁਝ ਨਹੀਂ ਵੱਟੀਦਾ। ਜਿੰਨਾ ਅਸੀਂ ਤੇਰੇ ਲਈ ਕਰ ਸਕਦੇ ਸੀ, ਹੁਣ ਤੱਕ ਉਹ ਕੀਤਾ। ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਮੈਂ ਸਾਬਕਾ ਸਰਪੰਚ ਆਂ, ਸੋ ਮੈਂ ਕਿਉਂ ਇਸ ਪੰਗੇ ਵਿੱਚ ਫਸਾਂ? ਜੱਗੇ ਸਰਪੰਚ ਨੇ ਇੱਕ ਟੁੱਕ ਜਵਾਬ ਦਿੰਦਿਆਂ ਕਿਹਾ। ਫਿਰ ਭਾਜੀ ਮੈਂ ਕਿੱਥੇ ਜਾਵਾਂ? ਸਰਪੰਚ ਰਾਮਾ ਵੀ ਉਹਨਾਂ ਦੇ ਵੱਲ ਦੀ ਗੱਲ ਕਰਦਾ ਹੈ। ਸਾਰੇ ਪਿੰਡ ਨੇ ਦੇਖਿਆ ਮੇਰੇ ਨਾਲ ਕੀ ਹੋਇਆ। ਇਹ ਕਹਿੰਦਿਆਂ ਔਰਤ ਨੇ ਰੋਣਾ ਸ਼ੁਰੂ ਕਰ ਦਿੱਤਾ। ਦੇਖ ਭਾਈ, ਜਦੋਂ ਕੱਲ੍ਹ ਪੁਲਿਸ ਆਈ ਤਾਂ ਸਾਰਾ ਪਿੰਡ ਤੇਰੇ ਹੱਕ ਵਿੱਚ ਖੜ੍ਹਾ ਸੀ, ਪਰ ਲੱਗਦਾ ਪੁਲਿਸ ਦਾ ਮੂੰਹ ਬੰਦ ਕਰ ਰੱਖਿਆ ਅਗਲਿਆਂ ਨੇ। ਪ੍ਰਧਾਨ ਸਾਹਿਬ ਵੀ ਸੁਤੇ ਸਿੱਧ ਬੋਲ ਪਏ, ਲਿਆ ਨੰਬਰ ਦੇ ਆਪਣੇ ਪਿਓ ਦਾ, ਉਹਨਾਂ ਨੂੰ ਇੱਥੇ ਸੱਦਦੇ ਆਂ। ਕੀ ਪਤਾ ਤੇਰੇ ਪਿਓ ਆ ਕੇ ਕੁਝ ਕਰ ਸਕੇ। ਲਾਭੂ ਨੇ ਖੜ੍ਹੇ ਹੁੰਦਿਆਂ ਫੋਨ ਕੁੜਤੇ ਦੀ ਕੀਸੇ ਚੋਂ ਕੱਢਿਆ ਤੇ ਫਿਰ ਫੋਨ ਲਾ ਕੇ ਪਰ੍ਹਾਂ ਨੂੰ ਚਲਾ ਗਿਆ ਤੇ ਉਸਦੇ ਪਿੱਛੇ ਹੀ ਉਹ ਦੁਖਿਆਰੀ ਔਰਤ ਵੀ ਮਗਰ-ਮਗਰ ਚਲੀ ਗਈ। ਹਰਦੀਪ ਨੂੰ ਕੁਝ ਕੁ ਗੱਲ ਤਾਂ ਸਮਝ ਆ ਗਈ ਸੀ, ਪਰ ਅਜੇ ਵੀ ਉਸਦੇ ਮਨ ਵਿੱਚ ਕਈ ਸਵਾਲ ਸਨ ਉਸ ਔਰਤ ਨੂੰ ਲੈ ਕੇ। ਕੀ ਹੋਇਆ ਇਹਨਾਂ ਨੂੰ? ਕੀ ਆਪਣੇ ਪਿੰਡ ਦੇ ਨੇ ਇਹ? ਹਰਦੀਪ ਨੇ ਆਪਣੇ ਕੋਲ ਬੈਠੇ ਮੁੰਡੇ ਨੂੰ ਪੁੱਛਿਆ। ਬਾਈ, ਤੈਨੂੰ ਸੱਚੀਂ ਨਹੀਂ ਪਤਾ? ਜੇ ਬਾਈ ਕਦੇ ਘਰੋਂ ਬਾਹਰ ਨਿਕਲਿਆ ਹੋਵੇਂ ਤਾਂ ਤੈਨੂੰ ਪਤਾ ਹੋਵੇ। ਸਾਰੇ ਹੱਸਣ ਲੱਗ ਪਏ। ਆਪਣੇ ਪਿੰਡੋਂ ਬਾਹਰ ਸਕੂਲ ਕੋਲ ਜੋ ਨਾਈਆਂ ਦਾ ਘਰ ਹੈ, ਉਹੀ ਭਿੰਦਰ ਗਿਆਨੀ ਕੇ, ਉਹਨਾਂ ਦੀ ਸਭ ਤੋਂ ਵੱਡੀ ਨੂੰਹ ਸਰਬੋ ਹੈ ਇਹ। ਅੱਛਾ ਅੱਛਾ, ਲੱਗ ਗਈ ਸਮਝ, ਹਰਦੀਪ ਨੇ ਹੁੰਗਾਰਾ ਭਰਦਿਆਂ ਕਿਹਾ। ਪਰਸੋਂ ਵਿਚਾਰੀ ਸਾਰੇ ਟੱਬਰ ਨੇ ਬਹੁਤ ਕੁੱਟੀ। ਪਿੰਡ ਦੇ ਬੰਦੇ ਜੋ ਥਾਈ 'ਚ ਬੈਠੇ ਸਨ, ਉਹਨਾਂ ਨੇ ਜਾ ਕੇ ਛੁਡਾਈ ਵਿਚਾਰੀ। ਕਿਉਂ ਕੁੱਟਿਆ ਵਿਚਾਰੀ ਨੂੰ? ਹਰਦੀਪ ਨੇ ਹਮਦਰਦੀ ਦੇ ਨਾਲ ਪੁੱਛਿਆ। ਕਹਿੰਦੇ ਕਿ ਪਾਗਲ ਐ, ਅਸੀਂ ਨਹੀਂ ਰੱਖਣਾ ਇਸ ਨੂੰ ਘਰੇ। ਫਿਰ ਪਰਸੋਂ ਪੁਲਿਸ ਆਈ ਸੀ ਤੇ ਇਸ ਨੂੰ ਗੁਰਦੁਆਰੇ ਬਿਠਾ ਗਏ, ਪਰ ਨਿਬੇੜ ਕੇ ਕੁਝ ਨਹੀਂ ਗਏ। ਅੱਛਾ, ਫਿਰ ਪਰਸੋਂ ਤੋਂ ਇੱਥੇ ਗੁਰੂ ਘਰ ਹੀ ਰਹਿੰਦੀ ਐ? ਹਰਦੀਪ ਨੇ ਅੱਗੇ ਗੱਲ ਤੋਰਦਿਆਂ ਕਿਹਾ। ਕੱਲ੍ਹ ਵਿਚਾਰੀ ਗਈ ਸੀ ਆਪਣੇ ਕੱਪੜੇ ਲੈਣ, ਪਰ ਫਿਰ ਮਾਰ ਕੁੱਟ ਕੇ ਭਜਾ ਦਿੱਤੀ। ਕੱਲ੍ਹ ਰਾਤ ਫਿਰ ਪੁਲਿਸ ਆਈ ਸੀ ਤੇ ਅੱਜ 10 ਵਜੇ ਇਸ ਨੂੰ ਥਾਣੇ ਸੱਦਿਆ ਹੈ। ਹਰਦੀਪ ਦੀ ਨਜ਼ਰ ਸਰਬੋ ਉੱਪਰ ਪਈ ਤੇ ਸਾਹਮਣੇ ਹੀ ਫੋਨ ਤੇ ਗੱਲਾਂ ਕਰ ਰਹੀ ਸੀ।
ਉਸਨੂੰ ਕਿਸੇ ਵੀ ਪਾਸਿਓਂ ਉਹ ਪਾਗਲ ਨਹੀਂ ਸੀ ਲੱਗਦੀ, ਬੱਸ ਹਾਲਾਤਾਂ ਨੇ ਹੀ ਉਸ ਦੀ ਮੱਤ ਮਾਰ ਰੱਖੀ ਸੀ। ਫੋਨ 'ਤੇ ਗੱਲ ਕਰਨ ਤੋਂ ਬਾਅਦ ਫਿਰ ਉਹ ਬੈਠ ਕੇ ਰੋਣ ਲੱਗ ਪਈ। ਉਹ ਵੀ ਨਹੀਂ ਆ ਰਹੇ, ਮੈਨੂੰ ਰੱਖਣਗੇ ਵੀ ਕਿੱਥੇ? ਮਸਾਂ ਤਾਂ ਉਹ ਆਪ ਡੰਗ ਟਪਾਉਂਦੇ ਨੇ। ਮੈਨੂੰ ਇੱਥੇ ਹੀ ਘਰ 'ਚੋਂ ਮੇਰਾ ਹਿੱਸਾ ਦਵਾ ਦਿਓ। ਭਾਈ ਦੇਖ, ਪਹਿਲਾਂ ਤਾਂ ਤੂੰ ਜਾ ਸ਼ਹਿਰ ਥਾਣੇ, ਤੈਨੂੰ ਬੁਲਾਇਆ ਥਾਣੇਦਾਰ ਨੇ। ਜੇ ਕਿਸੇ ਨੇ ਤੇਰੀ ਗੱਲ ਨਾ ਸੁਣੀ ਤਾਂ ਆਪਣੇ ਮਾਪਿਆਂ ਕੋਲ ਤੁਰ ਜੀਂ। ਪੈਸੇ ਤੂੰ ਸਾਡੇ ਕੋਲੋਂ ਲੈ ਜਾ। ਭਾਈ ਸਾਹਿਬ ਨੇ ਜੇਬ 'ਚੋਂ 200 ਰੁਪਏ ਕੱਢ ਕੇ ਫੜਾਉਂਦਿਆਂ ਕਿਹਾ। ਆਹ ਲੈ, 100 ਰੁਪਏ ਹੋਰ ਲੈ ਜਾ। ਜੱਗੇ ਸਰਪੰਚ ਨੇ ਪੈਸੇ ਫੜਾਉਂਦੇ ਕਿਹਾ। ਜੇ ਥਾਣੇ 'ਚ ਭਾਜੀ ਤੁਹਾਡੇ ਸਾਰਿਆਂ ਦੀ ਲੋੜ ਪਈ ਤਾਂ ਤੁਸੀਂ ਆਓਗੇ ਨਾ? ਸਰਬੋ ਨੇ ਹੱਥ ਜੋੜਦਿਆਂ ਕਿਹਾ। ਹਾਂ ਹਾਂ, ਸਾਰਿਆਂ ਨੇ ਇਕੱਠਾ ਹੁੰਗਾਰਾ ਭਰਿਆ। ਹੁਣ ਤੂੰ ਜਾ ਕੇ ਪ੍ਰਸ਼ਾਦਾ ਛਕ ਤੇ ਆਪਣੇ ਮੁੰਡੇ ਨੂੰ ਵੀ ਨਾਲ ਲੈ ਜਾ। ਭਾਈ ਸਾਹਿਬ ਨੇ ਆਪਣੀ ਪਤਨੀ ਨੂੰ ਰੋਟੀ ਖਵਾਉਣ ਦਾ ਇਸ਼ਾਰਾ ਕਰਦਿਆਂ ਕਿਹਾ। ਸਰਬੋ ਭਰੇ ਮਨ ਨਾਲ ਉੱਠੀ ਤੇ ਰਸੋਈ ਵੱਲ ਤੁਰ ਪਈ। ਪਿੰਡ ਦੇ ਬਾਹਰ-ਬਾਹਰ ਪ੍ਰਧਾਨ ਤੇਜਾ ਸਿੰਘ ਦੀ ਨਿਆਈਂ ਵਾਲੇ ਖੇਤ ਕੁਝ ਬੰਦੇ ਨਰਮਾ ਗੁੱਡਦੇ ਹੋਏ ਗੱਲਾਂ ਕਰ ਰਹੇ ਸਨ। ਅੱਜ-ਕੱਲ੍ਹ ਬੜਾ ਸਰਬੋ ਦੇ ਅੱਗੇ-ਪਿੱਛੇ ਭੱਜਿਆ ਫਿਰਦੇਂ, ਲੱਛਣ ਠੀਕ ਨਹੀਂ ਲੱਗਦੇ ਤੇਰੇ, ਜੱਗੇ ਨੇ ਲਾਭੂ ਨੂੰ ਛੇੜਦਿਆਂ ਕਿਹਾ। ਜਨਾਨੀ ਚੀਜ਼ ਈ ਐਸੀ ਬਣਾਈ ਐ ਰੱਬ ਨੇ, ਗਿੰਦਰ ਨੇ ਵੀ ਨਹਿਲੇ 'ਤੇ ਦਹਿਲਾ ਮਾਰਿਆ ਤੇ ਸਾਰੇ ਜਣੇ ਹੱਸ ਪਏ। ਜਦੋਂ ਆਪਣੀ ਜਨਾਨੀ ਹੈਗੀ ਸੀ, ਉਦੋਂ ਮਲੰਗ ਦੇ ਨੱਕ 'ਤੇ ਨਹੀਂ ਸੀ ਚੜ੍ਹਦੀ। ਦੋ ਲਾ ਕੇ ਲੰਡੂ ਜਿਹੇ ਪੈੱਗ ਵਿਚਾਰੀ ਨੂੰ ਕੁੱਟਣ ਬਹਿ ਜਾਂਦਾ। ਅਖੇ ਇਹ ਤਾਂ ਅੱਖਾਂ ਤੋਂ ਟੀਰੀ ਐ। ਅਗਲੀ ਮਹੀਨੇ ਬਾਅਦ ਈ ਟੱਪ ਗਈ ਮੰਗੀ ਬਲੈਕੀਏ ਨਾਲ। ਸਾਰਿਆਂ ਨੇ ਫਿਰ ਹੱਸਣਾ ਸ਼ੁਰੂ ਕਰ ਦਿੱਤਾ। ਹੱਸ ਲਓ ਕੰਜਰੋ, ਹੱਸ ਲਓ। ਤੁਹਾਡੇ ਪੱਕਦੀਆਂ ਨੇ ਰੋਟੀਆਂ, ਤਾਂ ਹੀ ਗੱਲਾਂ ਉੱਡਦੀਆਂ ਨੇ। ਜਦੋਂ ਢਲਦੀ ਉਮਰੇ ਹੱਥ ਸਾੜਨੇ ਪੈਂਦੇ ਆ ਨਾ, ਉਦੋਂ ਆਉਂਦੀ ਐ ਜਨਾਨੀ ਚੇਤੇ, ਲਾਭੂ ਮਲੰਗ ਨੇ ਜੇਬ 'ਚੋਂ ਤਮਾਕੂ ਕੱਢਦਿਆਂ ਕਿਹਾ। ਕੁਝ ਦਾਲ ਗਲੀ ਕਿ ਨਾ, ਕਿ ਬੱਸ ਐਵੇਂ ਉਹਦੀਆਂ ਚੱਕੀਆਂ ਭਰਦਾ ਰਹਿੰਨੈਂ? ਜੱਗੇ ਨੇ ਲਾਭੂ ਨੂੰ ਟਾਹਲੀ ਥੱਲੇ ਬੈਠਣ ਦਾ ਇਸ਼ਾਰਾ ਕਰਦਿਆਂ ਕਿਹਾ। ਦੋਨੋਂ ਜਣੇ ਟਾਹਲੀ ਥੱਲੇ ਪਾਣੀ ਪੀਣ ਬੈਠ ਗਏ ਤੇ ਹੌਲੀ-ਹੌਲੀ ਆਪਸ ਵਿੱਚ ਗੱਲਾਂ ਕਰਨ ਲੱਗੇ। ਦੇਖੋ ਬਾਈ, ਕੁਝ ਨਹੀਂ ਕਹਿ, ਕੀ ਸੋਚਦੀ ਹੋਣੀ ਐ ਮੇਰੇ ਬਾਰੇ। ਜੇ ਨਾ ਰੱਖੀ ਉਹਨਾਂ ਨੇ ਤਾਂ ਆਪਾਂ ਬਿਠਾ ਲੈਣੀ ਐ ਘਰੇ, ਫਿਰ ਭਾਵੇਂ ਮੇਰਾ ਸਿਰ ਈ ਵੱਢਿਆ ਜਾਵੇ, ਲਾਭੂ ਨੇ ਪੱਕਾ ਮਨ ਬਣਾਉਂਦਿਆਂ ਕਿਹਾ। ਅਗਲਿਆਂ ਨੇ ਟੋਟੇ ਕਰ ਕੇ ਤੇਰੇ ਭਾਖੜਾ ਸੁੱਟ ਦੇਣੇ ਐ। ਅਗਲੇ ਸਾਨ੍ਹਾਂ ਵਰਗੇ ਆ, ਚਾਰ ਭਾਈ ਨੇ। ਨਾਲੇ ਸਰਬੋ ਦਾ ਘਰ ਵਾਲਾ ਤਾਂ ਕਿਤੇ ਬਾਹਰ ਰਹਿੰਦਾ। ਨਹੀਂ ਬਣਨਾ ਤੇਰਾ ਕੁਛ ਮਲੰਗਾ, ਕਸੀਏ ਦੇ ਸਹਾਰੇ ਖੜ੍ਹਾ ਹੁੰਦਿਆਂ ਜੱਗੇ ਨੇ ਕਿਹਾ।
ਜੱਗੇ ਬਾਈ, ਤੂੰ ਮੰਨਿਆ ਬਦਮਾਸ਼ ਐਂ ਇਲਾਕੇ ਦਾ, ਤੂੰ ਹੀ ਕਰ ਕੋਈ ਹੀਲਾ। ਜੇ ਕੋਈ ਮੇਰੇ ਤੋਂ ਸਰਿਆ ਤਾਂ ਮੈਂ ਜ਼ਰੂਰ ਸੇਵਾ ਕਰ ਦੂੰ, ਲਾਭੇ ਨੇ ਤਰਲੇ ਨਾਲ ਕਿਹਾ। ਭਰਾਵਾ, ਉਹ ਟਾਈਮ ਹੋਰ ਸੀ, ਛੜੇ ਮਲੰਗ ਸੀ ਉਦੋਂ। ਨਾਲੇ ਹੁਣ ਬਾਲ ਬੱਚੇ ਨੇ ਤੇ ਉੱਪਰੋਂ ਦੋ ਕੇਸ ਪਹਿਲਾਂ ਹੀ ਚੱਲਦੇ ਨੇ। ਨਾ ਬਈ, ਆਪਾਂ ਨਹੀਂ ਆਉਂਦੇ ਇਸ ਰੌਲੇ 'ਚ, ਜੱਗੇ ਨੇ ਨਾਂਹ ਵਿੱਚ ਸਿਰ ਹਿਲਾਉਂਦਿਆਂ ਕਿਹਾ। ਸੱਚ, ਰਾਮਾ ਸਰਪੰਚ ਖੜ੍ਹਿਆ ਆ ਭਿੰਦਰ ਨਾਈ ਦੇ ਹੱਕ ਵਿੱਚ। ਮੈਨੂੰ ਪਤਾ ਐ, ਰਾਮਾ ਕਿੰਨੇ ਕੇਸਾਂ 'ਚ ਤੇਰੇ ਖ਼ਿਲਾਫ਼ ਭੁਗਤਿਆ ਹੈ। ਹੁਣ ਮੌਕਾ ਤੇਰੇ ਕੋਲ ਰਾਮੇ ਦੀ ਸਰਪੰਚੀ ਕੱਢਣ ਦਾ, ਲਾਭੂ ਨੇ ਜੱਗੇ ਦੇ ਨੇੜੇ ਹੁੰਦਿਆਂ ਕਿਹਾ। ਅੱਛਾ, ਪੱਕੀ ਗੱਲ ਐ? ਫਿਰ ਦੇਖਦੇ ਆਂ, ਕੇਰਾਂ ਇਹ ਨਰਮੇ ਆਲਾ ਕੰਮ ਨਿਬੇੜ ਲਈਏ, ਜੱਗੇ ਨੇ ਕਸੀਏ ਦਾ ਟੱਕ ਮਾਰਦਿਆਂ ਕਿਹਾ। ਸਰਬੋ 12 ਵਜੇ ਦੇ ਕਰੀਬ ਥਾਣੇ ਆਪਣੇ ਬੇਟੇ ਨਾਲ ਪਹੁੰਚ ਚੁੱਕੀ ਸੀ। ਆ ਜਾ, ਤੈਨੂੰ ਉਡੀਕ ਰਿਹਾ ਸੀ। 10 ਵਜੇ ਦਾ ਟਾਈਮ ਦਿੱਤਾ ਸੀ ਤੈਨੂੰ, ਹੁਣ ਵੜੀ ਐਂ ਤੂੰ, ਥਾਣੇਦਾਰ ਨੇ ਸਰਬੋ ਦੇ ਗਲ ਪੈਂਦਿਆਂ ਕਿਹਾ। ਮਸਾਂ ਕਿਰਾਇਆ ਭਾੜਾ ਮੰਗ ਕੇ ਆਈ ਆਂ, ਮੇਰੇ ਨਾਲ ਬਹੁਤ ਜ਼ਿਆਦਤੀਆਂ ਹੋਈਆਂ ਨੇ। ਮੇਰੇ ਨਾਲ ਨਿਆਂ ਕਰੋ, ਥਾਣੇਦਾਰ ਸਾਹਿਬ, ਸਰਬੋ ਨੇ ਹੱਥ ਜੋੜਦਿਆਂ ਕਿਹਾ। ਮੈਨੂੰ ਸਭ ਪਤਾ ਕਮਲੀਏ ਤੇਰਾ। ਤੇਰੇ ਆਪਣੇ ਹੀ ਲੱਛਣ ਨਹੀਂ ਬਸਣ ਦੇ। ਆਪਣੇ ਹੀ ਘਰ ਵਾਲੇ ਦੇ ਖ਼ਿਲਾਫ਼ ਗੱਲਾਂ ਕਰਦੀ ਐਂ ਤੂੰ ਲੋਕਾਂ ਕੋਲ। ਜੋ ਖਸਮ ਦਾ ਸਾਥ ਨਹੀਂ ਦਿੰਦੀ, ਉਹੋ ਜਿਹੀ ਤੀਵੀਂ ਨੂੰ ਕੀ ਅੱਗ ਲਾਉਣੀ ਐ, ਥਾਣੇਦਾਰ ਨੇ ਰੋਅਬ ਝਾੜਦਿਆਂ ਕਿਹਾ। ਮੈਂ ਹਮੇਸ਼ਾ ਚੋਰੀ ਕਰਨੋਂ ਰੋਕਦੀ ਸੀ। ਮੈਨੂੰ ਗ਼ਲਤ ਕੰਮਾਂ ਤੋਂ ਡਰ ਲੱਗਦਾ ਸੀ। ਹੱਦ ਤਾਂ ਉਸ ਦਿਨ ਹੋ ਗਈ ਜਦੋਂ ਉਸਨੇ ਗੁਰਦੁਆਰੇ ਦੀ ਗੋਲਕ 'ਚੋਂ ਚੋਰੀ ਕੀਤੀ। ਆਹੋ, ਤਾਂ ਹੀ ਫੇਰ ਪਿੰਡ ਆਲਿਆਂ ਨੂੰ ਦੱਸ ਕੇ ਜ਼ਲੀਲ ਕਰਵਾ ਕੇ ਘਰੋਂ ਕਢਵਾ ਦਿੱਤਾ ਆਪਣੇ ਕੁਛ ਲੱਗਦੇ ਨੂੰ। ਮੈਂ ਡਰ ਗਈ ਸੀ। ਮੈਂ ਬੱਸ ਗ਼ਲਤ ਨੂੰ ਗ਼ਲਤ ਕਿਹਾ। ਜਿਸ ਵਾਹਿਗੁਰੂ ਨੇ ਸਾਨੂੰ ਪੁੱਤਰ ਦੀ ਦਾਤ ਦਿੱਤੀ, ਉਸ ਘਰ ਕੋਈ ਚੋਰੀ ਕਰਨਾ ਤਾਂ ਬਹੁਤ ਪਾਪ ਹੈ। ਮੈਂ ਨਹੀਂ ਇਸ ਪਾਪ ਦੀ ਭਾਗੀਦਾਰ ਬਣਨਾ। ਭਿੰਦਰ ਨਾਈ, ਸਰਬੋ ਦਾ ਜੋ ਕਿ ਦਿਓਰ ਹੈ, ਸਾਬਕਾ ਸਰਪੰਚ ਤੇ ਹੋਰ ਦੋ ਬੰਦੇ ਥਾਣੇ ਵਿੱਚ ਦਾਖ਼ਲ ਹੁੰਦੇ ਹਨ। ਉਹ ਥਾਣੇਦਾਰ ਸਾਹਿਬ, ਸਤਿ ਸ੍ਰੀ ਅਕਾਲ, ਭਿੰਦਰ ਨਾਈ ਦੂਰੋਂ ਹੀ ਫਤਿਹ ਬੁਲਾਉਂਦਾ ਹੋਇਆ ਥਾਣੇਦਾਰ ਨੂੰ ਬਾਹਰ ਆਉਣ ਦਾ ਇਸ਼ਾਰਾ ਕਰਦਾ ਹੈ। ਆਈ ਬੈਠੀ ਆ ਤੇਰੀ ਭਰਜਾਈ ਆਪਣੇ ਹੱਕ ਮੰਗਣ, ਫਿਰ ਦੇ ਦੇਈਏ ਹੱਕ? ਥਾਣੇਦਾਰ ਨੇ ਮੁੱਛਾਂ ਨੂੰ ਮਰੋੜਦਿਆਂ ਕਿਹਾ। ਭਿੰਦਰ ਆਪਣੀ ਜੇਬ 'ਚੋਂ ਪੈਸੇ ਕੱਢ ਕੇ ਥਾਣੇਦਾਰ ਦੀ ਮੁੱਠੀ 'ਚ ਰੱਖਦਿਆਂ ਬੋਲਿਆ, ਫੇਰ ਦੇ ਹੀ ਦਿਓ। ਸਾਰੇ ਹੱਸਣ ਲੱਗ ਪਏ। ਦੇਖ ਭਾਈ, ਮੇਰੀ ਦੂਜੀ ਧਿਰ ਨਾਲ ਗੱਲ ਹੋ ਗਈ। ਹੁਣ ਤੂੰ ਜਾ, ਪਰਸੋਂ ਆਈਂ, ਸਰਬੋ ਵੱਲ ਆਉਂਦਿਆਂ ਥਾਣੇਦਾਰ ਨੇ ਕਿਹਾ। ਪਰ ਸਾਹਬ, ਮੈਂ ਜਾਵਾਂ ਕਿੱਥੇ? ਘਰ ਤਾਂ ਮੈਨੂੰ ਕੋਈ ਵੜਨ ਨਹੀਂ ਦਿੰਦਾ। ਹੁਣ ਤੈਨੂੰ ਥਾਣੇ 'ਚ ਨਾ ਬੈੱਡ ਲਵਾ ਦੇਵਾਂ? ਓਏ ਜਵਾਨੋ, ਕੱਢੋ ਬਾਹਰ ਇਸ, ਥਾਣੇਦਾਰ ਨੇ ਗੁੱਸੇ ਵਿੱਚ ਚੀਕਦਿਆਂ ਕਿਹਾ। ਸਿਪਾਹੀ ਸਰਬੋ ਨੂੰ ਬਾਹੋਂ ਫੜ ਕੇ ਬਾਹਰ ਕੱਢ ਦਿੰਦੇ ਨੇ। ਕਿੰਨਾ ਚਿਰ ਸਰਬੋ ਰੋਂਦੀ ਰਹਿੰਦੀ ਹੈ, ਫਿਰ ਬਾਜ਼ਾਰ ਵੱਲ ਨੂੰ ਚਲੀ ਜਾਂਦੀ ਹੈ।
ਸ਼ਾਮ ਦਾ ਵੇਲਾ ਸੀ। ਪਿੰਡ ਦੇ ਬਾਹਰ ਬੋਹੜ ਦੇ ਥੜ੍ਹੇ 'ਤੇ ਜਾ ਕੇ ਰੌਣਕਾਂ ਲੱਗੀਆਂ ਹੋਈਆਂ ਸਨ। ਉੱਥੇ ਹਰ ਇੱਕ ਦੇ ਮੂੰਹ 'ਤੇ ਬੱਸ ਸਰਬੋ ਦਾ ਨਾਮ ਸੀ। ਸਰਬੋ ਆਪਣੇ ਘਰ ਦੇ ਸਾਹਮਣੇ ਵਾਲੀ ਸੜਕ 'ਤੇ ਬੈਠੀ ਸੀ। ਸਾਰਿਆਂ ਦਾ ਧਿਆਨ ਸਰਬੋ 'ਤੇ ਸੀ, ਉਸ ਦੇ ਘਰ ਵੱਲ ਸੀ। "ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਸਰਬੋ ਦਾ ਥਾਣੇ 'ਚ ਕੁਝ ਨਹੀਂ ਬਣਨਾ। ਪੈਸੇ ਖਾ ਰੱਖੇ ਐ ਪੁਲਸੀਆਂ ਨੇ। ਸਾਨੂੰ ਹੀ ਕੁਛ ਕਰਨਾ ਪਊਗਾ।" ਲਾਭੂ ਮਲੰਗ ਨੇ ਗਰਮਜੋਸ਼ੀ ਨਾਲ ਕਿਹਾ। "ਮੈਂ ਤਾਂ ਸੁਣਿਆ ਭਿੰਦਰ ਨਾਈ ਸਾਰੇ ਪਿੰਡ ਨੂੰ ਮਾਵਾਂ-ਭੈਣਾਂ ਦੀਆਂ ਗਾਲ੍ਹਾਂ ਕੱਢਦਾ ਕਿ ਸਰਬੋ ਨੂੰ ਪਿੰਡ ਆਲੇ ਚੱਕਦੇ ਐ। ਮੇਰਾ ਤਾਂ ਕੱਲ੍ਹ ਦਾ ਖੂਨ ਖੌਲੀ ਜਾਂਦਾ ਐ।" ਜੱਗੇ ਨੇ ਸਾਰਿਆਂ ਨੂੰ ਸੰਬੋਧਨ ਕਰਦਿਆਂ ਕਿਹਾ। "ਨਾਲੇ ਨਾਈ ਦੀ ਇੰਨੀ ਹਿੰਮਤ ਕਿ ਪਿੰਡ ਆਲਿਆਂ ਨੂੰ ਗਾਲ੍ਹਾਂ ਕੱਢੇ?" ਸਰਦਾਰ ਨੱਥਾ ਸਿੰਘ ਨੇ ਲਲਕਾਰਾ ਮਾਰਦਿਆਂ ਕਿਹਾ। ਲਾਭੂ ਤੇ ਜੱਗਾ ਇੱਕ ਦੂਜੇ ਵੱਲ ਦੇਖ ਕੇ ਗੁੱਝਾ ਹੱਸੇ। ਭਿੰਦਰ ਨਾਈ ਸ਼ਰਾਬ ਨਾਲ ਰੱਜਿਆ ਘਰੋਂ ਗਾਲ੍ਹਾਂ ਕੱਢਦਾ ਨਿਕਲਿਆ ਤੇ ਸਰਬੋ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਤੇ ਸਰਬੋ ਜਾਨ ਬਚਾਉਂਦੀ ਹੋਈ ਤੇਜਾ ਸਿੰਘ ਦੇ ਘਰ ਵੱਲ ਦੌੜੀ। "ਭਾਅ ਜੀ, ਮਾਰ ਦੇਣਾ ਜੇ ਅੱਜ ਇਹਨਾਂ ਨੇ ਮੈਨੂੰ, ਭਾਅ ਜੀ, ਭਾਅ ਜੀ।" "ਜਾ ਇੱਥੋਂ, ਜਿੰਨਾ ਚਿਰ ਪਿੰਡ 'ਚ ਕੋਈ ਮਰਦਾ ਨਹੀਂ, ਤੈਨੂੰ ਟਿਕਾਅ ਨਹੀਂ ਮਿਲਦਾ।" ਇੰਨਾ ਕਹਿੰਦਿਆਂ ਤੇਜਾ ਸਿੰਘ ਨੇ ਦਰਵਾਜ਼ਾ ਬੰਦ ਕਰ ਲਿਆ। ਸਰਬੋ ਦੌੜਦੀ ਹੋਈ ਬੋਹੜ ਥੱਲੇ ਬੈਠੇ ਲੋਕਾਂ ਕੋਲ ਆ ਕੇ ਦੁਹਾਈਆਂ ਪਾਉਣ ਲੱਗੀ। ਉਸ ਦੇ ਪਿੱਛੇ ਹੀ ਭਿੰਦਰ ਨਾਈ ਗਾਲ੍ਹਾਂ ਕੱਢਦਾ ਆ ਰਿਹਾ ਸੀ। "ਕੀ ਗੱਲ ਭਾਈ, ਕਿਉਂ ਮਾਰਦੇ ਹੋ ਧੀ-ਧਿਆਣੀ ਨੂੰ?" ਬੋਹੜ ਥੱਲੇ ਬੈਠੇ ਲੋਕਾਂ 'ਚੋਂ ਇੱਕ ਬਜ਼ੁਰਗ ਨੇ ਕਿਹਾ। "ਇਹ ਸਾਲੇ ਪਿੰਡ ਆਲੇ ਚੁੱਕਦੇ ਐ ਇਹਨੂੰ। ਜੇ ਇੰਨਾ ਚਾਅ ਐ ਤਾਂ ਆਪਣੇ ਸਾਹਮਣੇ ਆ ਕੇ ਗੱਲ ਕਰਨ ਕਿ ਅਸੀਂ ਵਸਾਉਣਾ ਇਸ ਨੂੰ ਕਮਜ਼ਾਤ ਨੂੰ।" ਭਿੰਦਰ ਨਾਈ ਨੇ ਲਲਕਾਰਾ ਮਾਰਦਿਆਂ ਕਿਹਾ। "ਜ਼ਬਾਨ ਸੰਭਾਲ ਕੇ ਬੋਲ ਕੁੱਤਿਆ ਨਾਈਆ, ਜੇ ਜਾਨ ਪਿਆਰੀ ਐ ਤਾਂ ਚੱਲਦਾ ਬਣ ਇੱਥੋਂ।" ਸਰਦਾਰ ਨੱਥਾ ਸਿੰਘ ਨੇ ਡਾਂਗ ਉਲਾਰਦਿਆਂ ਕਿਹਾ। "ਆ ਖੜ੍ਹਾਂ ਮੈਂ, ਕਰ ਲੋ ਕੀ ਕਰਨਾ ਮੇਰਾ।" ਭਿੰਦਰ ਨੇ ਆਕੜ ਦਿਖਾਉਂਦਿਆਂ ਕਿਹਾ। "ਫੜ ਲੋ ਮੇਰੇ ਸਾਲੇ ਨੂੰ, ਜ਼ਨਾਨੀ ਨੂੰ ਕੁੱਟ ਕੇ ਬਦਮਾਸ਼ ਬਣਿਆ ਫਿਰਦਾ।" ਨੱਥਾ ਸਿੰਘ ਨੇ ਮੁੰਡਿਆਂ ਨੂੰ ਹੁਕਮ ਦਿੰਦਿਆਂ ਕਿਹਾ। ਲਾਭੂ ਤੇ ਜੱਗਾ ਪਹਿਲਾਂ ਹੀ ਤਿਆਰ ਬੈਠੇ ਸਨ। 5 ਮਿੰਟ 'ਚ ਹੀ ਭਿੰਦਰ ਨੂੰ ਕੁੱਟ-ਕੁੱਟ ਕੇ ਦੂਹਰਾ ਕਰ ਦਿੱਤਾ। "ਹੁਣ ਬੁਲਾ ਆਪਣੇ ਯਾਰ ਰਾਮੇ ਸਰਪੰਚ ਨੂੰ, ਉਸ ਨੂੰ ਵੀ ਬਣਾਈਏ ਬੰਦਾ। ਸਾਲਿਆਂ ਨੇ ਗੰਦ ਪਾ ਰੱਖਿਆ ਪਿੰਡ 'ਚ।" ਜੱਗੇ ਨੇ ਉਸ ਦੇ ਗਿੱਟਿਆਂ 'ਤੇ ਡਾਂਗ ਦਾ ਹੋਰ ਡਾਂਗ ਜੜਦਿਆਂ ਕਿਹਾ। ਮਸਾਂ ਖਹਿੜਾ ਛੁਡਾ ਕੇ ਭਿੰਦਰ ਡਿੱਗਦਾ ਢਹਿੰਦਾ ਘਰ ਵੱਲ ਨੂੰ ਦੌੜ ਗਿਆ। ਘਰ ਆ ਕੇ ਦੋ ਪੈੱਗ ਲਗਾ ਕੇ ਭਿੰਦਰ ਨਾਈ ਬਾਹਰ ਨਿਕਲ ਕੇ ਸਰਦਾਰ ਨੱਥਾ ਸਿੰਘ ਨੂੰ ਗਾਲ੍ਹਾਂ ਕੱਢਣ ਲੱਗਦਾ ਹੈ। "ਸਭ ਜਾਣਦਾਂ ਵੱਡੇ ਸਰਦਾਰਾਂ ਨੂੰ, ਕਿਵੇਂ ਜ਼ਮੀਨਾਂ ਜਾਇਦਾਦਾਂ ਬਣਾਈਆਂ ਨੇ, ਸਾਰਾ ਪਿੰਡ ਜਾਣਦਾ ਹੈ। ਜੇ ਇੰਨਾ ਖੂਨ ਖੌਲਦਾ ਤਾਂ ਆਪਣੇ ਸ਼ਰੀਕਾਂ ਨਾਲ ਪੰਗਾ ਲਓ।
ਉਹਨਾਂ ਅੱਗੇ ਤਾਂ ਬੱਕਰੀ ਵਾਂਗੂੰ ਮੈਂ-ਮੈਂ ਕਰਦੇ ਓ।" ਦੂਰੋਂ ਸਭ ਸੁਣ ਕੇ ਨੱਥਾ ਸਿੰਘ ਆਪਣੇ ਘਰੋਂ ਗੰਡਾਸਾ ਚੁੱਕ ਕੇ ਲਈ ਕਾਹਲੇ ਪੈਰੀਂ ਜਾਂਦਾ ਹੈ। "ਅੱਜ ਇਹ ਸਾਲਾ ਨਾਈ ਤਾਂ ਨਰਕਾਂ 'ਚ ਗਿਆ ਲੈ।" ਭੀੜ 'ਚੋਂ ਕਿਸੇ ਦੀ ਆਵਾਜ਼ ਆਈ। ਪਿੰਡ 'ਚ ਇੰਨਾ ਰੌਲਾ ਸੁਣ ਕੇ ਹਰਦੀਪ ਵੀ ਉੱਥੇ ਪਹੁੰਚ ਗਿਆ ਤੇ ਦੇਖਿਆ ਕਿ ਲਗਭਗ ਸਾਰਾ ਪਿੰਡ ਹੀ ਬਾਹਰ-ਬਾਰ ਇਕੱਠਾ ਹੋ ਗਿਆ ਸੀ। ਭਿੰਦਰ ਨਾਈ ਗਾਲ੍ਹਾਂ 'ਤੇ ਗਾਲ੍ਹਾਂ ਕੱਢੀ ਜਾ ਰਿਹਾ ਸੀ ਤੇ ਸਾਰਾ ਪਿੰਡ ਮੂਕ ਦਰਸ਼ਕ ਬਣ ਕੇ ਵੇਖ ਰਿਹਾ ਸੀ। ਸਰਬੋ ਭੀੜ ਤੋਂ ਪਰ੍ਹਾਂ ਖੜ੍ਹੀ ਆਪਣੇ ਮੂੰਹ 'ਤੇ ਉਂਗਲਾਂ ਰੱਖੀ ਸਭ ਕੁਝ ਹੁੰਦਾ ਦੇਖ ਰਹੀ ਸੀ। ਸਰਦਾਰ ਨੱਥਾ ਸਿੰਘ, ਉਸਦੇ ਦੋ ਪੁੱਤ ਤੇ ਸੀਰੀ ਗੰਡਾਸੇ ਡਾਂਗਾਂ ਲੈ ਕੇ ਸਿੱਧੇ ਭਿੰਦਰ ਨਾਈ ਦੇ ਘਰ ਵੱਲ ਨੂੰ ਤੁਰ ਪਏ। "ਸਾਲਾ ਨਾਈ ਸਾਨੂੰ ਗਾਲ੍ਹਾਂ ਕੱਢੇ, ਇੰਨੀ ਜੁਰਤ ਕਿਵੇਂ ਹੋਈ ਗਲੱਕ ਦੀ?" ਨੱਥੇ ਸਿੰਘ ਦੇ ਵੱਡੇ ਮੁੰਡੇ ਸ਼ੇਰੂ ਨੇ ਕਚੀਚੀ ਵੱਟਦਿਆਂ ਕਿਹਾ। "ਆਜੋ, ਆਜੋ ਵੱਡਿਓ ਸਰਦਾਰੋ, ਲਾਓ ਹੱਥ ਪ੍ਰਾਹੁਣੇ ਨੂੰ, ਮੈਂ ਨਹੀਂ ਡਰਦਾ ਥੋਡੇ ਤੋਂ।" ਭਿੰਦਰ ਨਾਈ ਨੇ ਡਾਂਗ ਹਵਾ ਵਿੱਚ ਘੁਮਾਉਂਦਿਆਂ ਹੋਇਆਂ ਕਿਹਾ। ਉਸ ਦਾ ਵੱਡਾ ਭਰਾ ਤੇ ਉਸਦੀ ਘਰਦੀ ਭਿੰਦਰ ਨੂੰ ਫੜ ਕੇ ਘਰ ਅੰਦਰ ਨੂੰ ਲੈ ਗਏ। ਪਿੰਡ ਦੇ ਜਿਨ੍ਹਾਂ ਮਾਤੜਾਂ ਨਾਲ ਭਿੰਦਰ ਨਾਈ ਨੇ ਧੱਕਾ ਕੀਤਾ ਸੀ, ਜਦ ਉਹਨਾਂ ਨੂੰ ਵੀ ਸਰਦਾਰ ਨੱਥਾ ਸਿੰਘ ਕਰਕੇ ਆਪਣੀ ਦੁਸ਼ਮਣੀ ਕੱਢਣ ਦਾ ਮੌਕਾ ਮਿਲ ਗਿਆ ਸੀ। "ਹੁਣ ਜਨਾਨੀਆਂ ਪਿੱਛੇ ਕਿਉਂ ਲੁਕੀ ਜਾਨੈਂ, ਵੱਡਿਆ ਬਦਮਾਸ਼ਾ, ਨਿਕਲ ਬਾਹਰ।" ਸ਼ੇਰੂ ਨੇ ਵੰਗਾਰਦਿਆਂ ਕਿਹਾ। "ਤੇਰੀ ਉਹ…" ਗਾਲ੍ਹ ਕੱਢਦਾ ਹੋਇਆ ਭਿੰਦਰ ਬੂਹਿਓਂ ਬਾਹਰ ਨਿਕਲ ਆਇਆ ਤੇ ਭੀੜ 'ਚੋਂ ਚਾਰ-ਪੰਜ ਜਣੇ ਉਸ 'ਤੇ ਟੁੱਟ ਪਏ। ਭਿੰਦਰ ਦੀ ਘਰਵਾਲੀ ਭੱਜ ਕੇ ਆ ਕੇ ਉਹ ਉਸ ਦੇ ਉੱਪਰ ਡਿੱਗ ਪਈ ਤੇ ਨੱਥਾ ਸਿੰਘ ਦੇ ਕਹਿਣ 'ਤੇ ਸਭ ਪਿੱਛੇ ਹਟ ਗਏ। "ਸਵੇਰ ਨੂੰ ਆਪਣਾ ਬੋਰੀ-ਬਿਸਤਰਾ ਗੋਲ ਕਰ ਜਾਈਂ ਇੱਥੋਂ। ਹਰ ਵਾਰ ਮੇਰੇ ਨਾਲ ਬਾਪੂ ਨੇ ਹੀ ਹੋਣਾ ਤੇ ਨਾ ਹੀ ਤੇਰੇ ਨਾਲ ਤੇਰੀ ਜਨਾਨੀ ਨੇ, ਸਮਝਿਆ?" ਵਾਪਸ ਜਾਂਦਿਆਂ ਸ਼ੇਰੂ ਨੇ ਕਿਹਾ। ਸਰਬੋ ਉਹ ਦੇਖ ਕੇ ਡਰ ਗਈ ਤੇ ਪਾਗਲਾਂ ਵਾਂਗ ਇੱਕੋ ਗੱਲ ਬਾਰ-ਬਾਰ ਦੁਹਰਾ ਰਹੀ ਸੀ, "ਮੇਰੇ ਕਰਕੇ ਨਹੀਂ ਕੁੱਟਿਆ, ਅਗਲਿਆਂ ਗੰਦ ਬਕਦਾ ਸੀ, ਤਾਂ ਕੁੱਟਿਆ।" "ਯਾਰ, ਸਵਾਦ ਨਹੀਂ ਆਇਆ ਜਮਾਂ ਈ, ਇਹਨੂੰ ਵੀ ਕੋਈ ਲੜਾਈ ਕਹਿੰਦੇ ਨੇ?" ਨਿੰਮੇ ਮਰਾਸੀ ਦੀ ਟੋਲੀ 'ਚੋਂ ਕਿਸੇ ਨੇ ਕਿਹਾ। "ਸਵਾਦ ਦਾ ਕੀ ਐ, ਹੁਣ ਲਿਆ ਦਿੰਨੇ ਆਂ, ਦੇਖੋ ਫਿਰ ਮੇਰਾ ਕਮਾਲ।" ਨਿੰਮੇ ਮਰਾਸੀ ਨੇ ਜੇਬ 'ਚੋਂ ਫੋਨ ਕੱਢ ਕੇ ਕੰਨ ਨਾਲ ਲਾ ਲਿਆ ਤੇ ਸਰਬੋ ਨੂੰ ਆਵਾਜ਼ ਮਾਰੀ, "ਓ ਸਰਬੋ ਭਾਬੀ, ਬਾਈ ਦਾ ਫੋਨ ਆਇਆ ਮੈਨੂੰ, ਹੁਣ ਮੈਂ।" "ਹੁਣ ਤੂੰ ਆਪਣਾ ਬੈਗ ਚੁੱਕ ਤੇ ਘਰ ਨੂੰ ਜਾ, ਕੋਈ ਕੁਛ ਨਹੀਂ ਕਹਿੰਦਾ ਤੈਨੂੰ, ਬਾਈ ਨੇ ਸਾਰੀ ਗੱਲ ਕਰ ਲਈ।" ਸਰਬੋ ਦੀਆਂ ਬੁਛਾਰਾਂ ਖਿੜ ਗਈਆਂ ਤੇ ਉਹ ਕਾਹਲੇ ਪੈਰੀਂ ਤੁਰ ਪਈ। ਨਿੰਮੇ ਨੇ ਆਪਣੇ ਸਾਥੀਆਂ ਨੂੰ ਕਿਹਾ, "ਲੈ ਹੁਣ ਦੇਖਿਓ ਨਜ਼ਾਰੇ, ਇਹਦੀ ਤਾਂ ਗੁੱਤ ਪੱਟੀ ਲੈ।" ਸਾਰੇ ਹੱਸਣ ਲੱਗ ਪੈਂਦੇ ਹਨ।
ਹਰਦੀਪ ਨੂੰ ਨਿੰਮੇ 'ਤੇ ਬੜੀ ਖਿਝ ਚੜ੍ਹਦੀ ਹੈ ਤੇ ਆ ਕੇ ਸਰਬੋ 'ਤੇ ਤਰਸ ਨਾਲ ਗੁੱਸਾ ਕਰਦਾ ਆਉਂਦਾ ਤੇ ਸੋਚਦਾ, ਸਰਬੋ ਸੱਚੀਂ ਸਿੱਧਰੀ ਐ, ਹਰ ਕਿਸੇ ਦੀਆਂ ਗੱਲਾਂ 'ਚ ਆ ਜਾਂਦੀ ਐ। ਚੰਗੇ ਮਾੜੇ ਦੀ ਸਮਝ ਤਾਂ ਬੱਚਿਆਂ ਨੂੰ ਵੀ ਹੁੰਦੀ ਹੈ ਤੇ ਇਹ ਤਾਂ ਫੇਰ ਵੀ ਜ਼ਨਾਨੀ ਹੈ। ਇੰਨੇ 'ਚ ਫੇਰ ਭਿੰਦਰ ਘਰ ਚੀਕ ਚਿੰਘਾੜਾ ਪੈ ਜਾਂਦਾ ਹੈ ਤੇ ਭਿੰਦਰ ਗੁੱਤੋਂ ਫੜੀ ਸਰਬੋ ਨੂੰ ਬਾਹਰ ਲਿਆ ਕੇ ਸੁੱਟ ਦਿੰਦਾ ਹੈ। ਰੇਖਾ ਕਮਲੀ, ਰੇਖਾ ਕਮਲੀ, ਫੇਰ ਜਾ ਵੜੀ ਕੁੱਟ ਖਾਣ, ਭੀੜ 'ਚੋਂ ਆਵਾਜ਼ ਆਈ। ਸਿਰ ਫੜੀ ਸਾਹੋ-ਸਾਹ ਹੋਈ ਉਹ ਨਿੰਮੇ ਵੱਲ ਆ ਜਾਂਦੀ ਹੈ। ਓ ਭਾਬੀ, ਮੈਂ ਤੈਨੂੰ ਬੜੀਆਂ ਆਵਾਜ਼ਾਂ ਮਾਰੀਆਂ ਪਿੱਛੋਂ ਕਿ ਬਾਈ ਦਾ ਫੋਨ ਆਇਆ, ਜਾਈਂ ਨਾ ਘਰ, ਗੱਲ ਨਹੀਂ ਬਣਨੀ। ਤੂੰ ਮੇਰੀ ਕੋਈ ਨਹੀਂ ਸੁਣੀ। ਇੰਨਾ ਕਹਿੰਦਿਆਂ ਨਿੰਮੇ ਤੇ ਉਸਦੀ ਸਾਥੀ ਮੁਸਕੜੀਆਂ ਨਾਲ ਹੱਸਦੇ ਹੋਏ ਤਿੱਤਰ ਹੋ ਜਾਂਦੇ ਨੇ। ਹੁਣ ਸਰਬੋ ਲੋਕਾਂ ਅੱਗੇ ਘਰ ਰਾਤ ਰੱਖਣ ਲਈ ਤਰਲੇ ਕੱਢਦੀ ਹੈ, ਪਰ ਕੋਈ ਰਾਤ ਰੱਖਣ ਨੂੰ ਤਿਆਰ ਨਹੀਂ ਹੁੰਦਾ ਤੇ ਸਭ ਘਰੋਂ ਘਰੀਂ ਜਾਣ ਲੱਗਦੇ ਨੇ। ਹਰਦੀਪ ਦਾ ਜੀਅ ਕਰਦਾ ਕਿ ਉਹ ਉਸ ਨੂੰ ਆਪਣੇ ਘਰ ਲੈ ਜਾਵੇ, ਪਰ ਲੋਕਾਂ ਦੀ ਤਰ੍ਹਾਂ ਉਹ ਵੀ ਡਰਦਾ ਹੈ। ਉਹ ਉਸ ਨੂੰ ਗੁਰਦੁਆਰਾ ਸਾਹਿਬ ਜਾਣ ਨੂੰ ਕਹਿ ਕੇ ਆਪ ਆ ਜਾਂਦਾ ਹੈ। ਬਾਹਰ ਨਿਕਲ ਬਾਹਰ, ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਕਿਸ ਦੀ ਐ? ਜੇ ਤੇਰੇ ਕੁਛ ਲੱਗਦੇ ਇੱਥੇ ਆ ਵੜੇ ਤਾਂ ਫੇਰ? ਆ ਭਾਈ, ਜਾ ਭਾਈ, ਜਾ, ਸਾਡੇ ਗਲ ਨਾ ਪੈ ਜੀਂ, ਭਾਈ ਸਾਹਿਬ ਨੇ ਗੇਟ ਬੰਦ ਕਰਦਿਆਂ ਕਿਹਾ। ਸਰਬੋ ਰੋਂਦੀ ਕੁਰਲਾਂਦੀ ਦਰ-ਦਰ ਫਿਰਦੀ ਫਿਰਦੀ ਐ, ਪਰ ਕੋਈ ਵੀ ਲੜਾਈ ਤੋਂ ਡਰਦਾ ਘਰ ਨਹੀਂ ਵਾੜਦਾ। ਸਮਾਂ ਕਰੀਬ ਰਾਤ ਦੇ 10 ਵਜੇ ਦਾ ਸੀ। ਸਰਬੋ ਆਪਣੇ ਬੱਚੇ ਨੂੰ ਲੈ ਕੇ ਨਾਲ ਦੇ ਪਿੰਡ ਦੇ ਰਸਤੇ ਪੈ ਜਾਂਦੀ ਹੈ। ਆਪਣੇ ਆਪ ਨਾਲ ਗੱਲਾਂ ਕਰਦੀ ਤੇ ਰੋਂਦੀ ਹੋਈ ਅਚਾਨਕ ਰਸਤੇ 'ਚ ਲਾਭੂ ਕਿਸੇ ਪਾਸਿਓਂ ਆ ਧਮਕਦਾ ਹੈ। ਚੱਲ ਭਾਬੀ, ਮੇਰੇ ਘਰ ਚੱਲ, ਰਾਣੀ ਬਣਾ ਕੇ ਰੱਖੂੰ, ਰਾਣੀ। ਬੱਸ ਇੱਕ ਵਾਰ ਹੁੰਗਾਰਾ ਤਾਂ ਭਰ। ਲਾਭੂ ਸ਼ਰਾਬ ਦੇ ਨਸ਼ੇ 'ਚ ਟੁੰਨ ਹੋਇਆ ਕਹਿੰਦਾ, ਕੀ ਮਤਲਬ ਤੁਹਾਡਾ ਭਾਜੀ? ਸਰਬੋ ਹੈਰਾਨ ਹੁੰਦਿਆਂ ਬੋਲੀ, ਭਾਜੀ ਦੀਏ ਕੁਛ ਕੁਛ ਲੱਗਦੀਏ, ਤੇਰੇ ਪਿੱਛੇ ਪਿੰਡ ਮਹਾਭਾਰਤ ਵਿੱਚ ਕਰਵਾਤੀ, ਅਜੇ ਤੂੰ ਮੈਂ ਤੈਨੂੰ ਭਾਜੀ ਲੱਗਦਾਂ? ਮੈਂ ਤਾਂ ਖਸਮਾਂ ਬਣਨਾ ਤੇਰਾ ਖਸਮ। ਗੁੱਸੇ ਤੇ ਨਸ਼ੇ 'ਚ ਅੰਨ੍ਹਾ ਹੋਇਆ ਲਾਭੂ ਸਰਬੋ ਨਾਲ ਜ਼ਬਰਦਸਤੀ ਕਰਨ ਲੱਗਦਾ ਹੈ। ਸਰਬੋ ਤੇ ਉਸਦੇ ਬੱਚੇ ਦਾ ਚੀਕ ਚਿਹਾੜਾ ਸੁਣ ਕੇ ਛਿੰਦਾ ਅਮਲੀ, ਜੋ ਕਿ ਅੱਗੇ ਰਸਤੇ 'ਚ ਟੁੰਨ ਹੋਇਆ ਪਿਆ ਸੀ, ਸੁਣ ਲੈਂਦਾ ਹੈ ਤੇ ਰੌਲਾ ਪਾਉਂਦਾ ਇੱਧਰ ਨੂੰ ਚੱਲ ਪੈਂਦਾ ਹੈ। ਕਿਸੇ ਨੂੰ ਆਉਂਦਿਆਂ ਦੇਖ ਲਾਭੂ ਭੱਜ ਨਿਕਲਦਾ ਹੈ। ਕੌਣ ਐ ਭਾਈ, ਕੀ ਚੀਕ ਚਿਹਾੜਾ ਪਾਇਆ ਅੱਧੀ ਰਾਤ ਨੂੰ? ਅਮਲੀ ਨੇੜੇ ਆਉਂਦਿਆਂ ਕਹਿੰਦਾ ਹੈ। ਭਾਜੀ, ਮੈਂ ਸਰਬੋ ਤੋਂ ਰੋਂਦਿਆਂ ਗੱਲ ਵੀ ਪੂਰੀ ਨਾ ਹੋਈ। ਰਤਾ ਹੋਰ ਨੇੜੇ ਹੋ ਕੇ ਅਮਲੀ ਨੇ ਸਰਬੋ ਨੂੰ ਪਛਾਣਦਿਆਂ ਕਿਹਾ, ਹੈਂ ਭਾਬੀ ਤੂੰ ਇੰਨੀ ਰਾਤ ਨੂੰ ਜਵਾਕ ਨਾਲ ਕਿੱਧਰ, ਇੱਧਰ ਕਿੱਧਰ? ਘਰ ਨਹੀਂ ਵਾੜਿਆ ਸਾਲਿਆਂ ਨੇ, ਜੁੱਤੀਆਂ ਖਾ ਕੇ ਵੀ। ਨਾ ਭਾਜੀ, ਸਰਬੋ ਨੇ ਰੋਂਦਿਆਂ ਹੋਇਆਂ ਕਿਹਾ, ਚੱਲ ਮੇਰੇ ਨਾਲ ਚੱਲ ਤੂੰ, ਪਿਆ ਹੋਣਾ ਆਟਾ ਥੋੜ੍ਹਾ ਬਹੁਤਾ, ਮੈਂ ਵੀ ਫਿਰ ਅੱਜ ਰੋਟੀ ਖਾ ਲੂੰ। ਅਮਲੀ ਨੇ ਸਰਬੋ ਨੂੰ ਆਪਣੇ ਘਰ ਵੱਲ ਚੱਲਣ ਦਾ ਇਸ਼ਾਰਾ ਕਰਦਿਆਂ ਕਿਹਾ। ਛਿੰਦੇ ਅਮਲੇ ਦੀ ਉਮਰ 35 ਕੁ ਸਾਲ ਦੀ ਸੀ। 25 ਕੁ ਸਾਲ ਦੀ ਹੋਊ ਜਦੋਂ ਉਮਰ 'ਚ ਉਸ ਦਾ ਵਿਆਹ ਹੋਇਆ ਸੀ, ਪਰ ਨਸ਼ਿਆਂ ਦੀ ਲੱਗੀ ਭੈੜੀ ਲਤ ਕਾਰਨ ਉਸ ਨੇ ਸਭ ਕੁਝ ਵੇਚ ਕੇ ਖਾ ਲਿਆ। ਹੋਰ ਤਾਂ ਹੋਰ ਕਮਰੇ ਦੀ ਛੱਤ ਦੇ ਗਾਡਰ ਵੀ ਵੇਚ ਚੁੱਕਾ ਸੀ। ਉਸ ਦੇ ਘਰ ਵਾਲੀ 3 ਸਾਲਾਂ ਬਾਅਦ ਹੀ ਆਪਣੇ ਬੱਚੇ ਨੂੰ ਲੈ ਕੇ ਚਲੀ ਗਈ ਸੀ ਤੇ ਕਦੇ ਵਾਪਸ ਨਾ ਮੁੜੀ। ਬਸ ਉਦੋਂ ਤੋਂ ਕਮਰੇ ਦੇ ਕਾਨਿਆਂ ਦੀ ਛੱਤ ਪਾਈ ਬੈਠਾ ਹੈ। ਜਿੰਨਾ ਕਮਾਉਂਦਾ ਹੈ, ਓਨੇ ਸ਼ਾਮ ਤੱਕ ਛਕ ਜਾਂਦਾ ਹੈ। ਸਵੇਰ ਅਗਲੇ ਦਿਨ ਪਿੰਡ ਵਿੱਚ ਭਾਂਤ-ਭਾਂਤ ਦੀਆਂ ਗੱਲਾਂ ਉੱਡ ਗਈਆਂ। ਹਰ ਇੱਕ ਮੂੰਹੋਂ ਕੁਝ ਨਵਾਂ ਸੁਣਨ ਨੂੰ ਮਿਲਦਾ। ਰਾਤੋਂ ਰਾਤ ਚੁਕਾ ਤਾ ਨਾ ਜੁੱਲੀ ਬਿਸਤਰਾ, ਚੁਕਾ ਤਾ ਨਾ ਜੁੱਲੀ ਬਿਸਤਰਾ, ਬਾਈ ਸਰਦਾਰਾਂ ਨਾਲ ਮੱਥਾ ਅੜਾਉਂਦਾ ਸੀ। ਮੈਂ ਸੁਣਿਐ ਕਿ ਲਾਭੂ ਨੇ ਰਾਤ ਸਰਬੋ ਨਾਲ ਜ਼ਬਰਦਸਤੀ ਕੀਤੀ, ਤਾਂਹੀਂ ਤਾਂ ਅੱਜ ਪਿੰਡ 'ਚ ਦਿਖਦਾ ਨਹੀਂ ਪਿਆ। ਬਾਈ ਟਿਕਟਾਂ ਖਰੀਦਦਾ ਲਾਭੂ ਰਹਿ ਗਿਆ ਤੇ ਲਾਟਰੀ ਛਿੰਦੇ ਅਮਲੀ ਦੀ ਨਿਕਲ ਗਈ। ਲੋਕ ਗੱਲਾਂ ਦਾ ਸਵਾਦ ਲੈਂਦੇ ਸਨ। ਹਰ ਇੱਕ ਬੰਦੇ ਜਨਾਨੀ ਦੀ ਜ਼ਬਾਨ 'ਤੇ ਸਰਬੋ, ਲਾਭੂ ਤੇ ਛਿੰਦੇ ਅਮਲੀ ਦੀਆਂ ਗੱਲਾਂ ਸਨ। ਭਿੰਦਰ ਨਾਈ ਦੇ ਪਿੰਡ ਛੱਡ ਜਾਣ ਕਰਕੇ ਸਰਬੋ ਆਪਣੇ ਘਰ ਆ ਗਈ। ਰਾਸ਼ਨ ਪਾਣੀ ਛਿੰਦਾ ਲਿਆ ਦਿੰਦਾ ਤੇ ਉਹ ਛਿੰਦੇ ਦੀਆਂ ਵੀ ਦੋ ਬੰਨੀਆਂ ਲਾਹ ਦਿੰਦੀ। ਲੋਕਾਂ ਦੀਆਂ ਗੱਲਾਂ ਤੇ ਭਵਿੱਖ ਤੋਂ ਬੇਖ਼ਬਰ ਸਰਬੋ ਆਪਣੇ ਦਿਨ ਕੱਟਣ ਲੱਗੀ। ਹਰਦੀਪ ਸੋਚਦਾ ਕਿ ਆਖ਼ਰ ਕਦੋਂ ਤੱਕ ਸਰਬੋ ਦੇ ਇਹਨਾਂ ਦੁੱਖਾਂ ਭਰੀ ਜੂਨ ਕੱਟਣੀ ਹੈ। ਉਸ ਦਾ ਘਰ ਵਾਲਾ ਤੇ ਉਸ ਦਾ ਪਰਿਵਾਰ ਕੀ ਪਤਾ ਹੈ ਕਦੋਂ ਆ ਟਪਕਣ, ਫੇਰ ਉਸ ਦੀ ਜ਼ਿੰਦਗੀ ਦਾ ਭੜਕਣਾ ਫਿਰ ਸ਼ੁਰੂ ਹੋ ਜਾਵੇ। ਪਤਾ ਨਹੀਂ ਵਿਚਾਰੀ ਨੂੰ ਕਦੋਂ ਸੁੱਖ ਦਾ ਸਾਹ ਆਉਣਾ ਹੈ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।